Sardar Gurditt Singh.
1473 sir.
Sardar Laljit Singh Bhullar, transport ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਜਵਾਬ ਤੇ ਇਹਨਾਂ ਨੂੰ ਚੱਲ ਗਿਆ।
ਹਾਂਜੀ, ਕੋਈ ਸਪਲੀਮੈਂਟਰੀ ਹੈ ਸੇਖੋਂ ਸਾਹਿਬ?
ਸਪੀਕਰ ਸਾਹਿਬ, ਫਰੀਦਕੋਟ ਦੇ ਵਿੱਚ ਟਰਾਂਸਪੋਰਟ ਵਿਭਾਗ ਦਾ ਪਿਛਲੇ ਲੰਮੇ ਸਮੇਂ ਤੋਂ ਕਾਫੀ ਜਿਹੜਾ ਬੁਰਾ ਹਾਲ ਹੈ। ਫਰੀਦਕੋਟ ਦੇ ਅੰਦਰ ਜਿਹੜੇ ਨਵੇਂ ਜਿਹੜੀਆਂ ਰਜਿਸਟ੍ਰੇਸ਼ਨ ਹੋਣੀਆਂ ਵਹੀਕਲਾਂ ਦੀਆਂ, ਉਹ 636 ਪੈਂਡਿੰਗ ਪਈਆਂ ਔਰ ਪੁਰਾਣੇ ਵਹੀਕਲ ਜਿਹੜਾ ਕੋਈ ਕਿਸੇ ਦੇ ਨਾਂ ਤੋਂ ਦੂਜੇ ਤੇ ਕਰਾਉਂਦਾ, ਉਹ ਆਪਣੀਆਂ 871 ਪਈਆਂ। ਡਰਾਈਵਿੰਗ ਲਾਇਸੈਂਸ ਆ ਜਿਹੜੇ ਨਵੇਂ ਬਣਾਉਣੇ ਆ, ਉਹ 451 ਪੈਂਡਿੰਗ ਹੈ ਔਰ ਨਾਲ ਹੀ 357 ਉਹ ਡਰਾਈਵਿੰਗ ਲਾਇਸੈਂਸ ਆ ਜਿਹਨੇ ਕਿਸੇ ਨੇ ਰੀਨਿਊ ਕਰਾਉਣੇ। ਤਾਂ ਇਹ ਬੜੀ ਵੱਡੀ ਸਮੱਸਿਆ ਫਰੀਦਕੋਟ ਦੀ। ਹੋਰ ਤਾਂ ਹੋਰ ਜਿਹੜੀਆਂ ਕੁਝ ਸਮੇਂ ਫਰੀਦਕੋਟ ਪਹਿਲਾਂ ਮੈਨੂਅਲ ਕੁਝ ਅਧਿਕਾਰੀਆਂ ਨੇ ਆਰਸੀਆਂ ਜਿਹੜੀਆਂ ਚੜ੍ਹਾਤੀਆਂ ਸੀਗੀਆਂ ਤੇ ਉਹਦੇ ਤੇ ਪਰਚਾ ਵੀ ਦਰਜ ਹੋਇਆ, ਪਰ ਉਹ ਲੋਕ ਖੱਜਲ ਖੁਆਰ ਹੁੰਦੇ, ਹਲੇ ਤੱਕ ਉਹਨਾਂ ਦੀਆਂ ਆਰਸੀਆਂ ਜਿਹੜੀਆਂ ਆਨਲਾਈਨ ਨਹੀਂ ਹੋਈਆਂ। ਮੈਂ ਇੱਕ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਦਾ ਜੀ, ਸੁਖਵਿੰਦਰ ਸਿੰਘ ਸੁੱਖੀ ਲੈਕਚਰਰ ਆ ਫਰੀਦਕੋਟ, ਉਹਨਾਂ ਨੇ ਪਟਿਆਲੇ ਤੋਂ ਇੱਕ ਗੱਡੀ ਖਰੀਦੀ ਸੀ ਜਿਹੜੀ 9 ਮਾਡਲ ਸੀ ਔਰ ਫਰੀਦਕੋਟ ਦੇ ਵਿੱਚ 13 ਦੇ ਵਿੱਚ ਉਹ ਨਾਂ ਤੇ ਇਹਨਾਂ ਦੇ ਰਜਿਸਟਰਡ ਹੋ ਗਈ ਸੀ। ਤੇ ਹੁਣ ਦੁਬਾਰਾ ਫੇਰ ਉਹਨੇ ਜਦੋਂ 15 ਸਾਲ ਬਾਅਦ ਗੱਡੀ ਨੂੰ ਰੀਨਿਊ ਕਰਾਉਣਾ ਸੀਗਾ ਤੇ ਉਹਨੂੰ ਪਟਿਆਲੇ ਦੇ ਚੱਕਰ ਫੇਰ ਕੱਢਣੇ ਪੈ ਰਹੇ, ਜਦੋਂ ਕਿ ਉਹਦਾ ਨੰਬਰ ਫਰੀਦਕੋਟ ਦਾ ਲੱਗ ਗਿਆ। ਇਹਦੇ ਨਾਲ ਸਰਕਾਰ ਦੇ ਖਜ਼ਾਨੇ ਦੇ ਉੱਤੇ ਬਹੁਤ ਵੱਡਾ ਘਾਟਾ ਪੈ ਰਿਹਾ। ਸਰਕਾਰ ਨੇ ਲੋਕਾਂ ਦੀ ਸਹੂਲਤ ਵਾਸਤੇ 15 ਸਾਲ ਜਿਹੜੇ ਪੁਰਾਣੇ ਵਹੀਕਲ ਹੈ, ਜੋ ਫਿਜ਼ੀਕਲੀ ਫਿੱਟ ਹੈ, ਤਾਂ ਉਹ ਤੁਸੀਂ ਰੀਨਿਊ ਕਰਾ ਸਕਦੇ ਹੋ, ਉਹਨਾਂ ਦੀਆਂ ਜਿਹੜੀ ਰਜਿਸਟ੍ਰੇਸ਼ਨ ਨਵੀਂ ਕਰਾ ਸਕਦੇ ਹੋ, ਪਰ ਨਾ ਤਾਂ ਉਹ ਪੋਰਟਲ ਖੁੱਲ੍ਹਦਾ, ਨਾ ਟੈਕਸ ਚੜ੍ਹਦਾ ਤੇ ਇਹਦੇ ਨਾਲ ਖਜ਼ਾਨੇ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੁੰਦਾ ਹੈ।
ਤੁਸੀਂ ਸਵਾਲ ਪੁੱਛੋ ਜੀ ਉਹਨਾਂ ਨੂੰ।
ਇਹ ਸਵਾਲ ਇਹੀ ਆ ਵੀ ਇਹਨਾਂ ਸਮੱਸਿਆਵਾਂ ਨੂੰ ਦੇਖਿਆ ਜਾਵੇ। ਫਰੀਦਕੋਟ ਦੀਆਂ ਜਿੰਨੀਆਂ ਸਾਡੀ ਟਰਾਂਸਪੋਰਟ ਦੀ ਇੱਕ ਹੋਰ ਵੱਡੀ ਸਮੱਸਿਆ, ਫਰੀਦਕੋਟ ਦੇ ਜਿਹੜੇ ਟਰਾਂਸਪੋਰਟਰ ਹੈ ਜਿਨ੍ਹਾਂ ਦੇ ਕੋਲੇ ਪਰਮਿਟ ਹੈ, ਉਹਨਾਂ ਨੂੰ ਬਠਿੰਡੇ ਜਾਣਾ ਪੈਂਦਾ। ਤਾਂ ਫਰੀਦਕੋਟ ਦੇ ਜਦੋਂ RTO ਦਫ਼ਤਰ ਫਰੀਦਕੋਟ 'ਚ ਹੈਗਾ ਤਾਂ ਸਾਡੀਆਂ ਜਿਹੜੀਆਂ ਆਰਸੀਆਂ ਜਾਂ ਟੈਕਸ ਹੈ ਉਹ ਫਰੀਦਕੋਟ 'ਚ ਕਿਉਂ ਨਹੀਂ ਭਰੇ ਜਾਂਦੇ?
ਜੀ ਮੰਤਰੀ ਜੀ, ਫਰੀਦਕੋਟ ਭਰਾ ਲਿਆ ਕਰੋ ਯਾਰ, ਸਾਡੇ ਲੋਕਾਂ ਨੂੰ ਤੰਗ ਕਿਉਂ ਕਰਦੇ ਹੋ ਤੁਸੀਂ ਜੀ?
ਮਾਨਯੋਗ ਸਪੀਕਰ ਸਾਹਿਬ, ਜਿਹੜੀ ਆਰਸੀ ਦੀ ਇਹਨਾਂ ਗੱਲ ਕੀਤੀ ਆ ਵੀ ਉਹ ਫਰੀਦਕੋਟ ਦਾ ਨੰਬਰ ਲੱਗਾ ਤੇ ਪਟਿਆਲੇ ਜਾਣਾ ਪਿਆ, ਉਹ ਕੋਈ ਕਲੈਰੀਕਲ ਮਿਸਟੇਕ ਹੋਊ ਤਾਂ ਜਾਣਾ ਪਿਆ। ਵੈਸੇ ਆਪਾਂ ਕੋਈ ਇਹ ਲਾਗੂ ਨਹੀਂ ਕੀਤਾ ਵੀ 15 ਸਾਲ ਪੁਰਾਣੀ ਗੱਡੀ ਆ ਤੇ ਉਹਦੀ ਪਾਸਿੰਗ ਨਹੀਂ ਹੁੰਦੀ। ਉਹ ਸਾਰਾ ਕੁਝ ਜਿਹੜੀ ਕੋਈ ਘਰੇਲੂ ਗੱਡੀ ਆ, ਉਹ ਪੈਂਡੈਂਸੀ ਜਿਹੜੀ ਆ, ਉਹ ਪੁਰਾਣੀ ਜਿਹੜੀ ਕੰਪਨੀ ਸੀ ਉਹ ਕੰਮ ਛੱਡ ਕੇ ਚਲ ਗਈ ਸੀ।
ਨਹੀਂ, ਤੁਸੀਂ ਉਹ ਪੈਂਡੈਂਸੀ ਕਿੰਨੀ ਦੇਰ ਚ ਕਲੀਅਰ ਕਰਾ ਦਿਓਗੇ?
ਬਸ 20-25 ਦਿਨ ਦੇ ਵਿੱਚ ਵਿੱਚ ਅਸੀਂ ਛਪਾਈ ਕਰ ਰਹੇ ਹਾਂ। 20-25 ਦਿਨ ਦੇ ਵਿੱਚ ਸਾਰੀ ਪੈਂਡੈਂਸੀ ਖਤਮ ਹੋ ਜੂ ਜੀ, ਇਕੱਲੀ ਫਰੀਦਕੋਟ ਜ਼ਿਲ੍ਹੇ ਦੀ ਨਹੀਂ, ਪੂਰੇ ਪੰਜਾਬ ਦੀ ਪੈਂਡੈਂਸੀ ਖਤਮ ਹੋਊਗੀ।
ਤੇ ਜਿਹੜਾ ਟੈਕਸ ਬਠਿੰਡੇ ਭਰਨ ਜਾਣਾ ਪੈਂਦਾ ਉਹ?
ਉਹ ਵੀ ਕੋਈ ਨਾ ਕੋਈ ਸਾਂਝਾ ਹੱਲ ਕੱਢ ਦਿੰਦੇ ਆ ਜੀ। ਉਹ RTA ਦਫ਼ਤਰ ਜਿਹੜਾ ਬਠਿੰਡੇ, ਉਹਦਾ ਵੀ ਸਾਂਝਾ ਹੱਲ ਕੱਢ ਦਿੰਦੇ ਆ ਲਾਗੇ ਕਰ ਦਿੰਦੇ।
Thank you, thank you, thank you.
ਸੇਖੋਂ ਸਾਹਿਬ।
ਹਾਂਜੀ ਸਪੀਕਰ ਸਾਹਿਬ।
ਤੁਹਾਡੇ ਅੱਧੇ ਕੁਐਸਚਨ ਤਾਂ ਮੈਂ ਹੀ ਪੁੱਛਤੇ।
ਹਾਂਜੀ, ਧੰਨਵਾਦ ਜੀ। ਅੱਛਾ ਸਰ, ਇਹ ਜਿਹੜੀ ਸਭ ਤੋਂ ਵੱਡੀ ਗੱਲ ਹੈ, ਇਹ ਪੰਜਾਬ ਨਾਲ ਹੀ ਸੰਬੰਧਿਤ ਹੈ, ਟਰਾਂਸਪੋਰਟ ਦੀ ਹੈ। ਜਿਹੜੀਆਂ ਰਜਿਸਟਰ 15 ਤੋਂ ਇਹਨਾਂ ਨੇ ਕੀਤਾ ਜੀ ਆਨਲਾਈਨ, ਉਦੋਂ ਪਹਿਲਾਂ ਸਾਰੇ ਦਾ ਸਾਰਾ ਰਿਕਾਰਡ ਹੀ ਜਿਹੜਾ ਉਹ ਆਫਲਾਈਨ ਹੈ ਤੇ ਸਾਰਾ ਰਿਕਾਰਡ ਇੱਥੇ ਚੰਡੀਗੜ੍ਹ ਬੁਲਾ ਕੇ ਇਕੱਠਾ ਕਰਕੇ ਉਹਨੂੰ ਜਿਹੜਾ ਹੈਗਾ ਉਹ ਆਨਲਾਈਨ ਕਰ ਰਹੇ ਆ। ਤੇ ਕਿਉਂ ਨਾ ਜ਼ਿਲ੍ਹੇ ਲੈਵਲ ਤੇ ਉਹਨੂੰ ਕਰ ਦਿੱਤਾ ਜਾਵੇ, ਨਾਲੇ ਤਾਂ ਜਿਹੜਾ ਹੈਗਾ ਤੁਹਾਨੂੰ ਇੱਥੇ ਖੱਜਲ ਖੁਆਰੀ ਨਾ ਪਊ, ਅੱਧਾ ਜਿਹੜਾ ਰਿਕਾਰਡ ਆ ਉਹ ਗੁੰਮ ਹੋ ਜਾਣਾ। ਕਿਸੇ ਨੇ ਕਹਿਣਾ ਚੰਡੀਗੜ੍ਹ ਵਾਲੇ ਨੇ ਰਜਿਸਟਰ ਗਵਾਤਾ, ਕਿਸੇ ਨੇ ਫਰੀਦਕੋਟ ਵਾਲੇ ਦਾ ਨਾਂ ਲੈਣਾ। ਜਿੱਥੇ ਜਿੱਥੇ ਵੀ ਜਿਹੜਾ ਰਿਕਾਰਡ ਜਿਹੜੇ ਜ਼ਿਲ੍ਹੇ ਲੈਵਲ ਤੇ ਹੈਗਾ ਜਾਂ ਤਹਿਸੀਲ ਲੈਵਲ ਤੇ ਵੀ ਹੈਗਾ, ਉਹਨੂੰ ਉੱਥੇ ਹੀ ਆਨਲਾਈਨ ਕੀਤਾ ਜਾਵੇ ਤਾਂ ਕਿ ਜਿਹੜੀਆਂ ਲੋਕਾਂ ਦੀਆਂ ਖੱਜਲ ਖੁਆਰੀਆਂ, ਤੇ ਜਦੋਂ ਇੱਥੇ ਰਜਿਸਟਰ ਆ ਜਾਂਦਾ ਤੇ ਮੁੜ ਕੇ ਇਹ ਇੱਕੇ ਜਿਹੜੇ ਜਿਵੇਂ ਫਰੀਦਕੋਟ ਦੀ ਉਦਾਹਰਨ ਦਿੱਤੀ ਵੀ ਵਿਜੀਲੈਂਸ ਕੋਲੇ ਰਜਿਸਟਰ ਪਏ ਆ, ਉਹ ਜਦੋਂ ਕੋਈ ਜਾਂਦਾ ਉਹ ਕਹਿੰਦੇ ਜੀ ਉਹ ਤਾਂ ਰਜਿਸਟਰ ਵਿਜੀਲੈਂਸ ਕੋਲੇ ਆ ਤੇ ਬੰਦਾ ਖੱਜਲ ਖੁਆਰ ਹੁੰਦਾ ਰਹਿੰਦਾ।
ਜੀ।
ਇਸ ਵਾਸਤੇ ਮੇਰੀ ਬੇਨਤੀ ਹੈ ਵੀ ਸਾਡੀਆਂ ਜਿਹੜੀਆਂ ਸਮੱਸਿਆਵਾਂ ਜਿਵੇਂ ਦੂਜੇ ਮੰਤਰੀ ਸਾਹਿਬ ਨੇ ਠਾਹ ਠਾਹ ਕਰਕੇ ਜਿਹੜੇ ਹੱਲ ਕੀਤੀਆਂ, ਤੁਸੀਂ ਵੀ ਇੱਕ ਵਾਰੀ
ਤੁਸੀਂ ਵੀ ਕਰ ਦਿਓ ਠਾਹ ਜੀ।
ਜਿਹੜੀ ਬੈਕਲੌਗ ਪਈ ਆ, ਜਿਹੜੀਆਂ ਪੁਰਾਣੀਆਂ ਕਾਪੀਆਂ ਵਾਲੇ ਲਾਇਸੈਂਸ ਬਣੇ ਸੀ ਪਬਲਿਕ ਦੇ, ਉਹ ਵਾਕਈ ਇਹਨਾਂ ਨੂੰ ਜਿਹੜੀ MLA ਸਾਹਿਬ ਦੀ ਗੱਲ ਆ ਬਿਲਕੁਲ ਵਾਜਬ ਆ। ਉਹ ਅਸੀਂ ਜ਼ਿਲ੍ਹੇ ਲੈਵਲ ਤੇ ਹੀ ਕਰਨ ਲੱਗੇ ਆ ਤਾਂ ਜੋ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜੇ ਉਹ ਸਾਰਾ ਆਪਣੇ ਲੈ ਕੇ ਆਉਂਦੇ ਆ ਆਰਸੀਆਂ ਜਾਂ ਉਹ ਜਿਹੜੇ ਡਰਾਈਵਰੀ ਲਾਇਸੈਂਸ ਆ ਇੱਥੇ, ਤਾਂ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ। ਉਹ ਸਾਡੀ ਪਹਿਲਾਂ ਹੀ ਪ੍ਰਪੋਜ਼ਲ ਚੱਲ ਰਹੀ ਆ, ਬੈਕਲੌਗ ਸਾਰਾ ਕੱਢਣਾ ਆ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਇਹ MLA ਸਾਹਿਬ ਨੂੰ ਜਲਦੀ ਖੁਸ਼ਖਬਰੀ ਮਿਲੂਗੀ, ਇਹ ਕਰ ਦੇਣਾ ਕੰਮ ਸਾਰਾ ਜੀ।
Thank you. ਖੁਸ਼ ਹੋ ਸੇਖੋਂ ਸਾਹਿਬ, ਕਰਤਾ ਠਾਹ?